ਸੁਖਬੀਰ ਸਿੰਘ ਬਾਦਲ ਨੇ ਬੇਅਦਬੀਆਂ ਸੰਬੰਧੀ ਮਾਫੀ ਮੰਗੀ ਹੈ, ਇਸ ਸੰਬੰਧੀ ਤੁਸੀਂ ਕੀ ਕਹਿਣਾ ਚਾਹੋਗੇ?
ਪਾਠਕ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਆ ਜੋ ਮੈਨੂੰ ਕੱਲ੍ਹ ਦੀ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅਕਾਲੀ ਦਲ ਦੇ ਜਨਮ ਦਿਨ ਮੌਕੇ ਤੇ ਲੋਕਾਂ ਨਾਲ ਪਖੰਡ ਕੀਤਾ ਹੈ, ਉਸ ਬਾਰੇ ਸਵਾਲ ਪੁੱਛ ਰਹੇ ਹੋ ਕਿ ਮਾਫੀ ਜੋ ਮੰਗੀ ਹੈ ਨੇ, ਠੀਕ ਹੈ, ਹਰ ਸਿੱਖ ਹੈ ਜਿਹੜਾ ਹਰ ਰੋਜ਼ ਆਪਣੇ ਜੋ ਜ਼ਿੰਦਗੀ ਦੇ ਵਿੱਚ ਵਿਚਰਦਾ ਹੈ, ਹਰ ਰੋਜ਼ ਸਵੇਰੇ ਪਾਠ ਕਰਨ ਤੋਂ ਬਾਅਦ, ਸ਼ਾਮ ਨੂੰ ਪਾਠ ਕਰਨ ਤੋਂ ਬਾਅਦ ਉਹ ਮਾਫੀ ਮੰਗਦਾ ਹੀ ਮੰਗਦਾ ਹੈ। ਪਰ ਇਹ ਜਿਹੜੀ ਸਰਦਾਰ ਸੁਖਬੀਰ ਸਿੰਘ ਨੇ ਲੋਕਾਂ ਦੀਆਂ ਅੱਖਾਂ ਦੇ ਵਿੱਚ ਘੱਟਾ ਪਹਿਲੀ ਵਾਰੀ ਨਹੀਂ, ਇਹ ਦੂਜੀ ਵਾਰੀ ਪਾਇਆ ਹੈ। ਪਹਿਲੀ ਵਾਰੀ ਉਦੋਂ ਪਾਇਆ ਜੋ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਜੋ ਇਹਨਾਂ ਦੇ ਫਾਦਰ ਸਾਹਿਬ ਸੀ, ਉਦੋਂ ਉਹਨਾਂ ਨੇ ਅਖੰਡ ਪਾਠ ਸਾਹਿਬ ਰਖਾ ਕੇ ਉਦੋਂ ਜੋੜੇ ਸਾਫ਼ ਕੀਤੇ ਹਨ, ਉਦੋਂ ਮਾਫੀ ਮੰਗੀ। ਹੁਣ ਦੂਜੀ ਵਾਰੀ ਫੇਰ ਇਹਨਾਂ ਨੇ ਮਾਫੀ ਮੰਗੀ। ਵੀ ਇਹ ਜੇ ਅੱਧਾ ਕੁ ਤੇ ਇਹਨਾਂ ਨੇ ਆਪ ਹੀ ਪ੍ਰਵਾਨ ਕਰ ਲਿਆ ਵੀ ਠੀਕ ਹੈ, ਸਾਡੇ ਰਾਜ ਦੇ ਵਿੱਚ ਇਹ ਹੋਇਆ ਹੈ। ਵੀ ਜੇ ਤੁਸੀਂ ਇਹਨੂੰ ਮੰਨਦੇ ਹੋ ਤੇ ਤੁਸੀਂ ਅਕਾਲ ਤਖਤ ਸਾਹਿਬ ਦੀ ਮਰਿਆਦਾ ਅਨੁਸਾਰ ਮਾਫੀ ਮੰਗੋ। ਜਿਵੇਂ ਸਵਰਗੀ ਸਰਦਾਰ ਬੂਟਾ ਸਿੰਘ ਜੀ, ਸਾਬਕਾ ਗ੍ਰਹਿ ਮੰਤਰੀ, ਉਹ ਅਕਾਲ ਤਖਤ ਤੇ ਪੇਸ਼ ਹੋ ਕੇ ਉਹਨਾਂ ਨੇ ਆਪਣੇ ਆਪ ਨੂੰ ਪੇਸ਼ ਕੀਤਾ ਤੇ ਅਕਾਲ ਤਖਤ ਸਾਹਿਬ ਦੀ ਮਰਜ਼ੀ ਹੈ ਵੀ ਉਹ ਕੀ ਸਜ਼ਾ ਲਾਉਂਦੇ ਨੇ, ਕਿਵੇਂ ਉਹ ਮਾਫੀ ਦਿੰਦੇ ਨੇ, ਕਿਵੇਂ ਉਹ ਮਾਫ ਕਰਦੇ ਨੇ। ਇਹ ਅਕਾਲ ਤਖਤ ਸਾਹਿਬ ਦੀ ਮਰਿਆਦਾ ਅਨੁਸਾਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਮਰਜ਼ੀ ਹੈ ਵੀ ਕਿਵੇਂ ਉਹ ਮਾਫ ਕਰਦਾ ਹੈ। ਵੀ ਇਹ ਨਹੀਂ ਵੀ ਆਪੇ ਹੀ ਅਖੰਡ ਪਾਠ ਸਾਹਿਬ ਰਖਾ ਕੇ ਆਪੇ ਹੀ ਉਥੇ ਕਹਿ ਦਿਓ, ਆਪੇ ਹੀ ਉਹ ਮੈਂ ਮਾਫੀ ਮੰਗਣਾ ਜੀ ਤੇ ਮੈਂ ਮਾਫੀ ਮੰਗ ਲਈ ਹੈ। ਇਸ ਤਰ੍ਹਾਂ ਦੀ ਕੋਈ ਵੀ ਪਰੰਪਰਾ ਨਹੀਂ ਹੈ ਸਿੱਖ ਮਰਿਆਦਾ ਅਨੁਸਾਰ। ਉਹ ਅਕਾਲ ਤਖਤ ਸਾਹਿਬ ਤੇ ਨਿਮਾਣੇ ਸਿੱਖ ਵਜੋਂ ਜਿਵੇਂ ਸਰਦਾਰ ਸੁਰਜੀਤ ਸਿੰਘ ਬਰਨਾਲੇ ਨੇ ਮਾਫੀ ਮੰਗੀ ਸੀ, ਜਿਵੇਂ ਉਹਨਾਂ ਨੇ ਆਪਣੇ ਗਲ ਦੇ ਵਿੱਚ ਫੱਟੀ ਪਵਾਈ ਸੀ ਵੀ ਮੈਂ ਪਾਪੀ ਹਾਂ, ਮੈਨੂੰ ਬਖਸ਼, ਵੀ ਮੈਂ ਪਾਪੀ, ਤੂੰ ਬਖਸ਼ਣਹਾਰ। ਇਸ ਤਰ੍ਹਾਂ ਦੀ ਜਿੰਨਾ ਚਿਰ ਫੱਟੀ ਨਹੀਂ ਪਵਾਉਂਦਾ ਸਰਦਾਰ ਸੁਖਬੀਰ ਸਿੰਘ ਬਾਦਲ, ਓਨਾ ਚਿਰ ਸਿੱਖ ਕੌਮ ਨੇ ਇਹਨੂੰ ਮਾਫ ਨਹੀਂ ਕਰਨਾ, ਕਿਉਂਕਿ ਇਹ ਤਾਂ ਸਾਰੀ ਸਿੱਖ ਸੰਗਤ ਜਾਣਦੀ ਹੈ, ਸਾਰਾ ਹਿੰਦੁਸਤਾਨ ਜਾਣਦਾ, ਸਾਰਾ ਪੰਜਾਬ ਜਾਣਦਾ ਹੈ ਕਿ ਬਾਦਲਾਂ ਦੇ ਰਾਜ ਵਿੱਚ ਜੋ ਸਿੱਖਾਂ ਦਾ ਘਾਣ ਹੋਇਆ ਹੈ, ਪੰਥਕ ਮਰਿਆਦਾਵਾਂ ਦਾ ਘਾਣ ਹੋਇਆ ਹੈ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਪਮਾਨ ਹੋਇਆ ਹੈ, ਜਾਂ ਜੋ ਵੀ ਇਹਨਾਂ ਨੇ ਗਲਤੀਆਂ ਕੀਤੀਆਂ, ਜਿਨ੍ਹਾਂ ਨੇ ਸਿੱਖ ਮੁੰਡੇ ਮਾਰੇ ਸਨ, ਉਹਨਾਂ ਨੂੰ ਇਹਨਾਂ ਨੇ ਡੀਜੀਪੀ ਲਾ ਕੇ ਰੱਖਿਆ। ਵੀ ਇਹ ਸਾਰੀਆਂ ਗਲਤੀਆਂ ਨੇ ਜਿਹੜੀਆਂ, ਇਹ ਲਿਖ ਕੇ ਦੇਣ ਅਕਾਲ ਤਖਤ ਸਾਹਿਬ ਨੂੰ ਵੀ ਅਸੀਂ ਆਹ ਗਲਤੀਆਂ ਕੀਤੀਆਂ ਨੇ, ਵੀ ਇਸ ਅਸੀਂ ਪੇਸ਼ ਹੋਏ ਹਾਂ ਜੀ, ਸਾਨੂੰ ਜੋ ਵੀ ਤੁਹਾਡੀ ਸਜ਼ਾ ਬਣਦੀ ਹੈ, ਅਸੀਂ ਨਿਮਾਣੇ ਸਿੱਖ ਵਜੋਂ ਪੇਸ਼ ਹੋਏ ਹਾਂ, ਸਾਨੂੰ ਜੇ ਅਕਾਲ ਤਖਤ ਸਾਹਿਬ ਚਾਹੁੰਦਾ ਤਾਂ ਸਾਨੂੰ ਮਾਫ ਕੀਤਾ ਜਾਏ, ਫਿਰ ਸਿੱਖ ਪੰਥ ਸੋਚ ਸਕਦਾ ਵੀ ਅਸੀਂ ਮਾਫ ਕਰਨਾ ਹੈ। ਇਹ ਥੋੜ੍ਹਾ ਵੀ ਆਪੇ ਤੁਸੀਂ ਉੱਥੇ ਇਕੱਠ ਕਰ ਲਓ ਜੀ, ਆਪੇ ਹੀ ਆ ਕਹਿ ਦਿਓ ਜੀ ਮੈਂ ਮਾਫੀ ਮੰਗ ਲਈ ਹੈ। ਤੇ ਕੱਲ੍ਹ ਦਾ ਤੁਸੀਂ ਬਿਆਨ ਪੜ੍ਹਿਆ ਹੋਣਾ ਹੈ ਉਹਦਾ, ਸੁਖਬੀਰ ਸਿੰਘ ਬਾਦਲ ਦਾ, ਸੁਣਿਆ ਵੀ ਹੈ ਵੀ ਮੈਂ ਅੱਗੋਂ ਤੋਂ, ਵੀ ਮੈਂ ਅਕਾਲੀ ਦਲ ਦਾ ਪ੍ਰਧਾਨ ਹੋਣ ਦੇ ਨਾਤੇ ਕਹਿੰਦਾ, ਮੈਂ ਅੱਗੋਂ ਤੋਂ ਇਹ ਵਾਅਦਾ ਕਰਨਾ ਵੀ ਅੱਗੋਂ ਤੋਂ ਇਹ ਨਹੀਂ ਹੋਏਗਾ। ਅਜੇ ਵੀ ਆਪਣੇ ਆਪ ਨੂੰ ਪ੍ਰਧਾਨ ਦੇ ਤੌਰ ਤੇ ਮਾਫੀ ਮੰਗੀ, ਨਾ ਕਿ ਉਹਨੇ ਕੋਈ ਉਹਦੇ ਵੀ ਨਿਮਾਣੇ ਸਿੱਖ ਵਜੋਂ। ਇਸ ਲਈ ਜੋ ਪੰਥਕ ਮਰਿਆਦਾ ਅਨੁਸਾਰ, ਅਕਾਲ ਤਖਤ ਸਾਹਿਬ ਦੀ ਮਰਿਆਦਾ ਅਨੁਸਾਰ ਮਾਫੀ ਮੰਗੇ, ਪੇਸ਼ ਹੋਵੇ, ਆਪਣੇ ਆਪ ਨੂੰ ਸਜ਼ਾ ਲਵਾਏ ਤਾਂ ਹੈ। ਜੇ ਇਸ ਲੋਕਾਂ ਨਾਲ, ਇਹ ਤਾਂ ਸਗੋਂ ਮਰਿਆਦਾ ਦੀ ਉਲੰਘਣਾ ਕੀਤੀ ਇਹਨੇ ਫਿਰ ਦੁਬਾਰਾ, ਪਹਿਲਾਂ ਵੀ ਉਲੰਘਣਾ ਕੀਤੀ, ਹੁਣ ਫਿਰ ਦੁਬਾਰਾ ਉਲੰਘਣਾ ਕੀਤੀ।
ਤੁਹਾਡੇ ਅਨੁਸਾਰ ਤੁਹਾਡੇ ਅਨੁਸਾਰ ਵੀ ਪਹਿਲਾਂ ਆਪਣਾ ਪ੍ਰਧਾਨਗੀ ਤੋਂ ਅਸਤੀਫਾ ਦੇਵੇ ਤੇ ਜਾਂ ਇੱਕ ਨਿਮਾਣਾ ਬੰਦੇ ਦੀ ਤਰ੍ਹਾਂ ਮਾਫੀ ਮੰਗੇ।
ਮੇਰੇ ਤੇ ਇਹ ਵਿਚਾਰ ਹੈ। ਹਾਂਜੀ ਹਾਂ, ਪਹਿਲਾਂ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਅਕਾਲ ਤਖਤ ਸਾਹਿਬ ਨੂੰ ਲਿਖ ਕੇ ਦੇਣ, ਜੋ ਮਰਿਆਦਾ ਵੇਖੋ। ਮੈਂ ਨਹੀਂ ਕਹਿੰਦਾ ਵੀ ਮੇਰੇ, ਅਕਾਲ ਤਖਤ ਸਾਹਿਬ ਦੀ ਮਰਿਆਦਾ ਅਨੁਸਾਰ ਪਹਿਲਾਂ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਨਿਮਾਣੇ ਸਿੱਖ ਵਜੋਂ ਪੇਸ਼ ਹੋਣ ਵੀ ਆਹ ਸਾਡੇ ਤੋਂ ਗਲਤੀਆਂ ਹੋਈਆਂ ਨੇ, ਸਾਡੇ ਰਾਜ ਦੇ ਵਿੱਚ ਹੋਈਆਂ ਨੇ, ਅਸੀਂ ਉਹਦੀ ਜੋ ਵੀ ਆਹ ਸਾਨੂੰ ਆਹ ਲਓ ਜੀ ਮਾਫ ਕਰੋ। ਉਹ ਅਕਾਲ ਤਖਤ ਸਾਹਿਬ ਨੇ ਵੇਖਣਾ ਵੀ ਕੀ ਇਹਨਾਂ ਨੂੰ ਸੇਵਾ ਲਾਂਦਾ ਹੈ, ਕੀ ਸੇਵਾ ਵਜੋਂ ਜੋ ਸਜ਼ਾ ਲਾਂਦਾ ਹੈ, ਜੋ ਵੀ ਉਹ ਅਕਾਲ ਤਖਤ ਸਾਹਿਬ ਦੇ ਪੰਜ ਸਿੰਘ ਸਾਹਿਬਾਨ ਨੇ ਜੋ ਉਹ ਸੋਚਣਗੇ ਵੀ ਕੀ ਅਸੀਂ ਇਹਨਾਂ ਤੋਂ ਕਰਾਣਾ ਹੈ।
ਇੱਕ ਜਥੇਦਾਰ ਜੀ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੇ ਟਕਸਾਲੀ ਪਰਿਵਾਰ ਸੀ, ਉਹਨਾਂ ਦੀ ਬੇਕਦਰੀ ਬਾਰੇ ਕੀ ਕਹਿਣਾ ਚਾਹੋਗੇ?
ਇਹ ਬੇਕਦਰੀ ਬਾਰੇ ਤਾਂ ਇਹੀ ਤੇ ਹਾਲ ਹੋਇਆ। ਹੁਣ ਅੱਜ ਤਿੰਨ ਸੀਟਾਂ ਤੇ ਆ ਗਿਆ ਅਕਾਲੀ ਦਲ, ਜਿੱਥੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਟੌਹੜਾ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਵੇਲੇ 12 ਦੀਆਂ 12 ਸੀਟਾਂ ਜਿੱਤਦੇ ਹਨ, 12 ਸੀਟਾਂ ਹੁੰਦੀਆਂ ਉਦੋਂ ਮੋਹਾਲੀ ਵਿੱਚ ਹੁੰਦਾ ਸੀ, ਤੇ ਅੱਜ ਸਾਰੇ ਪੰਜਾਬ 'ਚ ਤਿੰਨ ਸੀਟਾਂ ਜਿੱਤੀਆਂ ਨੇ। ਇਹ ਬਾਦਲ ਨੇ ਆਪ ਪੰਥ ਨੂੰ, ਸਾਡੇ ਨਾਲ ਆਪ ਇਹਦੀ ਗੱਲ ਹੋਈ ਦਿੱਲੀ, ਸਾਡੇ ਸੁਖਬੀਰ ਸਿੰਘ ਬਾਦਲ ਨੇ ਆਪ ਕਿਹਾ, ਕਹਿੰਦੇ ਅਸੀਂ ਪੰਥਕ ਜਿਹੜੀ ਇਹ ਪੰਥਕ ਮੁੱਦਾ ਹੀ ਖਤਮ ਕਰ ਦੇਣਾ, ਵੀ ਪੰਜਾਬੀ ਪਾਰਟੀ ਬਣਾ ਦੇਣੀ ਹੈ। ਅੱਜ ਆ ਪੰਥਕ ਮੁੱਦਾ ਖਤਮ ਕਰਕੇ ਅੱਜ ਵੇਖ ਲਓ ਵੀ ਇਹਨੇ ਪੁਰਾਣੇ ਟਕਸਾਲੀ, ਪਹਿਲਾਂ ਜਿਵੇਂ ਟੌਹੜਾ ਸਾਹਿਬ ਦਾ ਗਰੁੱਪ ਹੁੰਦਾ ਸੀ, ਢੀਂਡਸਾ ਸਾਹਿਬ ਦਾ ਗਰੁੱਪ ਹੁੰਦਾ ਸੀ, ਭੂੰਦੜ ਸਾਹਿਬ ਦਾ ਗਰੁੱਪ ਹੁੰਦਾ ਸੀ, ਇੱਕ ਬ੍ਰਹਮਪੁਰਾ ਸਾਹਿਬ ਦਾ ਗਰੁੱਪ ਹੁੰਦਾ ਸੀ, ਸੁਰਜੀਤ ਸਿੰਘ ਬਰਨਾਲੇ ਦਾ ਗਰੁੱਪ ਹੁੰਦਾ ਸੀ, ਸਵਰਗੀ ਸਰਦਾਰ ਜਗਦੇਵ ਸਿੰਘ ਤਲਵੰਡੀ ਦਾ ਗਰੁੱਪ ਹੁੰਦਾ ਸੀ। ਇਹ ਗਰੁੱਪਾਂ ਦੇ ਵਿੱਚ ਸਨ ਸਾਰੇ ਅਕਾਲੀ, ਪੁਰਾਣੇ ਜੁੜੇ ਸਨ ਅਕਾਲੀ ਦਲ ਦੇ ਨਾਲ। ਇਹਨੇ ਸਾਰੇ ਪਹਿਲਾਂ ਇਹ ਗਰੁੱਪ ਖਤਮ ਕੀਤੇ, ਸਾਰੇ ਲੀਡਰ ਖਤਮ ਕੀਤੇ। ਅੱਜ ਬਦਕਿਸਮਤੀ ਇਹ ਵੇ ਹੈ ਕਿ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਉਹ ਸਵਰਗਾਂ 'ਚ ਉਹਨਾਂ ਦਾ ਵਾਸਾ ਹੋਵੇ, ਉਹ ਦੁਨੀਆ ਤੇ ਨਹੀਂ ਰਹੇ ਤੇ ਆਪਾਂ ਵੀ ਨਹੀਂ ਰਹਿਣਾ, ਜਾਣਾ ਸਭ ਨੇ ਹੈ। ਪਰ ਸਭ ਤੋਂ ਮਾੜੀ ਗੱਲ ਜਿਹੜੀ ਹੋਈ ਹੈ ਕਿ ਸਰਦਾਰ ਬਾਦਲ ਨੇ ਸਾਰੇ ਲੀਡਰ ਖਤਮ ਕਰਤੇ ਤੇ ਕੌਮ ਦੇ ਪੱਲੇ ਕੁਛ ਨਹੀਂ ਛੱਡਿਆ ਇਸ ਨੇ।